ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਇਕੱਤੀ ਪੌੜੀਆਂ ਦੀ ਜਿਹੜੀ ਵਿਆਖਿਆ ਹੈ ਸਮੇਤ ਪਾਠ ਦੇ ਵੱਖੋ ਵੱਖਰੇ, ਪਹਿਲਾਂ ਪਾਠ ਪਾਉਂਦੇ ਆ, ਫਿਰ ਵਿਆਖਿਆ ਪਾਉਂਦੇ ਆ। ਇੱਕ ਦਿਨ ਆਪਾਂ ਪਾਠ ਪਾ ਦਿੰਦੇ ਹਾਂ, ਕਈ ਵਾਰੀ ਉਹਦੀ ਪਾਠ ਵੀ ਪਾ ਦਿੰਦੇ ਆ ਤੇ ਉਹਦੇ ਫਿਰ ਅਸੀਂ ਨਾਲ ਹੀ ਵਿਆਖਿਆ ਵੀ ਪਾ ਦਿੰਦੇ ਆ। ਸੋ ਆਪਣੇ ਕੋਲ Labh Singh Mansa ਨਾਂ ਦੇ ਪੇਜ ਤੇ ਜਾਂ Labh Singh Mansa ਨਾਂ Facebook, Labh Singh Mansa YouTube channel ਤੇ ਜਾ ਕੇ ਤੁਸੀਂ ਆਪਣੀਆਂ ਵੀਡੀਓ ਇਕੱਤੀ ਵੀਡੀਓ ਤੱਕ ਦੀਆਂ ਜਿਹੜੀਆਂ ਆ, ਹੁਣ ਬੱਤੀਵੀਂ ਵੀਡੀਓ ਦੀ ਆਪਾਂ ਵਿਆਖਿਆ ਪਾਉਣੇ ਆ, ਇੱਥੋਂ ਤੱਕ ਤੁਸੀਂ ਸ਼ਰਵਣ ਕਰ ਸਕਦੇ ਹੋ ਔਰ ਆਪਣਾ ਸਵਾਲ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਨੇ ਕੀਤਾ ਸਭ ਦਾ ਧੰਨਵਾਦ। ਇੱਕ ਦੂਜੀ ਬੋ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਸਤਿਗੁਰੂ ਪਾਤਸ਼ਾਹ ਕਹਿੰਦੇ ਲੋਕਾਂ ਦੇ ਵਿੱਚ ਨਾ ਇੱਕ ਮਨੌਤ ਹੈ ਵੀ ਜੀਭਾਂ ਇੱਕ ਲੱਖ ਤੋਂ, ਇੱਕ ਜੀਭ ਤੋਂ ਵੀਹ ਲੱਖ ਜੀਭਾਂ ਹੋ ਜਾਣ, ਫਿਰ ਜੀਭਾਂ ਤੋਂ ਵੀਹ ਲੱਖ ਹੋ ਜਾਣ, ਫਿਰ ਇੱਕ ਜੀਭ ਦੇ ਨਾਲ ਮੈਂ ਲੱਖ ਵਾਰੀ ਤੇ ਨਾ ਉਸ ਦਾ ਰੱਬ ਦਾ ਨਾਮ ਲਵਾਂ। ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਫਿਰ ਇੱਕ ਵਾਰੀ ਲੱਖ ਕਹਾਂ ਤੇ ਕਿੰਨੀਆਂ ਜੀਭਾਂ ਹੋ ਜਾਣ ਤੇ ਇੰਨੇ ਵਾਰੀ ਮੈਂ ਉਸ ਦਾ ਰੱਬ ਦਾ ਨਾਮ ਲੈ ਕੇ ਉਹਦੇ ਨਾਲ ਇਹ ਤਰ੍ਹਾਂ ਪਤ ਪਵੜੀਆਂ, ਇਸ ਰਸਤੇ ਪਤ ਦੇ ਸਮੇਤ ਪੌੜੀਆਂ ਦੇ ਉੱਤੇ ਚੜ੍ਹ ਕੇ ਹੋਈਐ ਚੜੀਐ ਹੋਏ ਇੱਕੀਸ, ਮੈਂ ਉਸ ਦੇ ਨਾਲ ਇੱਕ ਮਿੱਕ ਹੋ ਜੋ ਹੋ ਜਾਵਾਂਗਾ। ਗੁਰੂ ਸਾਹਿਬ ਕਹਿੰਦੇ ਇਹ ਲੋਕਾਂ ਦੀ ਮਨੌਤ ਹੈ। ਇੱਥੇ ਮਨੌਤ ਚੱਕੀ ਹੈ, ਇੱਕ ਸ਼ਬਦ ਦੇ ਦੋ ਹਿੱਸੇ ਨੇ। ਇਹ ਤਾਂ ਚੱਕੀ ਹੈ ਵੀ ਲੋਕ ਇੱਥੇ ਖੜੇ ਆ ਤੇ ਨਾਲ ਤਾਂ ਜੇ ਜੇ ਜੀਭਾਂ ਦੇ ਨਾਲ ਨਾਮ ਜਪਣਾ ਦੇ ਨਾਲ ਰੱਬ ਮਿਲਦਾ ਹੁੰਦਾ ਤਾਂ ਸੇਖ ਨਾਗ ਤੇਰਾ ਅੰਤ ਨਾ ਪਾਇਆ, ਸੇਖ ਨਾਗ ਤੇਰਾ ਅੰਤ ਨਾ ਪਾਇਆ। ਤੇ ਉਹ ਆਪਾਂ ਪੜ੍ਹਦੇ ਹਾਂ ਬਾਣੀ ਦੇ ਵਿੱਚ, ਸੇਖ ਨਾਗ ਦੇ ਕਹਿੰਦੇ ਲੱਖਾਂ ਹੀ ਜੀਭਾਂ ਨੇ, ਉਹ ਰੋਜ਼ ਬਦਲਵੇਂ ਨਾਂ ਲੈਂਦਾ, ਪਤਾ ਨਹੀਂ ਕੀ ਕੁਛ ਕਰਦਾ, ਮੰਨਿਆ ਗਿਆ। ਪਰ ਮਹਾਰਾਜ ਕਹਿੰਦੇ ਇਦਾਂ ਜੀਭਾਂ ਦੇ ਨਾਲ ਨਾਮ ਜਪਣਾ ਸਿਰਫ ਇੱਕ ਮੈਡੀਟੇ ਰੈਪੀਟੇਸ਼ਨ, ਜਿਹੜਾ ਵਾਰੀ-ਵਾਰੀ ਬੋਲਣਾ ਹੈ, ਇਹਦੇ ਨਾਲ ਕੀ ਹੁੰਦਾ, ਸਰੀਰ ਰਿਲੈਕਸ ਹੋ ਜਾਂਦਾ। ਜੇ ਤੁਸੀਂ ਵਾਰੀ-ਵਾਰੀ ਵੱਡੀ ਵਾਈਬ੍ਰੇਸ਼ਨ ਦੇਈ ਜਾਓਗੇ, ਪਰ ਧਰਮ ਨਾਲ ਇਹਦਾ ਕੋਈ ਮੇਲ ਨਹੀਂ। ਨਾਮ ਵੱਖਰੀ ਚੀਜ਼ ਹੈ। ਨਾਮ ਆਪਾਂ ਨੇ ਪੜ੍ਹਿਆ ਸੀ ਨਾ, ਔਖਣ ਆਖਣ ਔਖਾ ਸਾਚਾ ਨਾਉ। ਜਿਹੜਾ ਨਾਮ ਹੈ ਨਾ, ਬਹੁਤ ਕਹਿਣਾ ਔਖਾ ਹੈ। ਜਦੋਂ ਕਦੇ ਰੱਬ ਨਾ ਕਰੇ ਕਿਸੇ ਦੇ ਘਰ ਜਵਾਨ ਪੁੱਤਰ ਦੀ ਮੌਤ ਹੋ ਜਾਂਦੀ ਹੈ, ਚੰਗੀ ਭਲੀ ਫਸਲ ਮਰ ਜਾਂਦੀ ਹੈ, ਤੇ ਫਿਰ ਉੱਥੇ ਇਹ ਕਹਿਣਾ ਜੋ ਤੁਧ ਭਾਵੈ ਸਾਈ ਭਲੀ ਕਾਰ, ਇਹ ਬਹੁਤ ਔਖਾ ਹੈ, ਬਹੁਤ ਔਖਾ ਹੈ। ਇਹ ਕਹਿਣਾ ਹੀ ਨਾਮ ਹੈ, ਉਹਦੇ ਭਾਣੇ ਹੁਕਮ 'ਚ ਰਹਿਣਾ ਹੀ ਨਾਮ ਹੈ।
ਤੇ ਬੋਲਣਾ ਤਾਂ ਹੁਣ ਮੈਂ ਬੋਲ ਦੂੰਗਾ ਦੋ ਵਾਰੀ, ਤੁਸੀਂ ਮਗਰ ਸਾਰੇ ਦੋ ਦੋ ਵਾਰੀ ਬੋਲੀ ਜਾਓਗੇ, ਏਦਾਂ ਨਹੀਂ ਭਾਈ। ਮਹਾਰਾਜ ਕਹਿੰਦੇ ਇਹ ਨਹੀਂ, ਇਹ ਤਾਂ ਇਉਂ ਹੈ ਭਾਈ ਗੁਰਮੁਖ ਪਿਆਰਿਓ, ਜਿਹੜੀ ਉੱਪਰ ਗੱਲ ਲਿਖੀ ਹੈ ਜੀਭਾਂ ਵਾਲੀ, ਇਹ ਤਾਂ ਇਉਂ ਹੈ, ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ। ਜਿਵੇਂ ਪੰਛੀ ਉੱਡੇ ਜਾਂਦੇ ਹੋਣ ਤਾਂ ਆਕਾਸ਼ ਦੇ ਵਿੱਚ ਉਹਨਾਂ ਦੀਆਂ ਚੀਕਾਂ ਸੁਣ ਕੇ, ਚੀਂ ਚੀਂ ਸੁਣ ਕੇ ਉਹਨਾਂ ਦੀ ਜਿਹੜੇ ਧਰਤੀ ਦੇ ਕੀੜੇ ਨੇ ਉਹ ਕਹਿਣ ਵੀ ਅਸੀਂ ਵੀ ਉਡਾਰੀ ਮਾਰ ਜਾਂਗੇ, ਨਹੀਂ ਮਾਰ ਸਕਦੇ। ਫਿਰ ਇਹਦੇ ਤੋਂ ਬਾਅਦ ਇੱਕ ਸਵਾਲ ਖੜਾ ਹੁੰਦਾ, ਫਿਰ ਪਾਇਆ ਕਿਵੇਂ ਜਾਂਦਾ? ਮਹਾਰਾਜ ਕਹਿੰਦੇ ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਆ ਉੱਪਰ ਜਿਹੜੀ ਕਹਾਣੀ ਹੈ ਨਾ ਜੀਭਾਂ ਦੇ ਨਾਲ ਨਾਮ ਜਪਣ ਵਾਲੀ, ਇਹ ਤਾਂ ਝੂਠਿਆਂ ਦੇ ਠੀਸ ਹੁੰਦਾ ਗੱਪ, ਕੂੜੀ ਹੁੰਦਾ ਝੂਠੀ, ਕੂੜਾ ਝੂਠਿਆਂ ਦੇ, ਇਹ ਤਾਂ ਝੂਠਿਆਂ ਦੇ ਬਣਾਏ ਹੋਏ ਗੱਪ ਨੇ। ਏਦਾਂ ਨਹੀਂ ਹੁੰਦਾ ਭਾਈ, ਉਹ ਤਾਂ ਨਜ਼ਰ ਨਾਲ ਪਾਇਆ ਜਾਂਦਾ। ਹੁਣ ਸਵਾਲ ਖੜਾ ਹੁੰਦਾ ਵੀ ਨਜ਼ਰ ਨਦਰੀ ਕਿਵੇਂ ਪਾਇਆ ਜਾਂਦਾ? ਆਪਣੇ ਹਿਰਦੇ ਨੂੰ ਸਿੱਧਾ ਕਰਕੇ ਗੁਰੂ ਦਾ ਗਿਆਨ ਇੱਥੇ ਵਸਾ ਕੇ, ਸੁਣ ਕੇ, ਮੰਨ ਕੇ ਆਪਣੀ ਸੋਹਣੀ ਜ਼ਿੰਦਗੀ ਬਤੀਤ ਕਰਨ ਦੇ ਨਾਲ ਉਹਦੇ ਨਾਲ ਇੱਕ ਮਿੱਕ ਹੋਇਆ ਜਾਂਦਾ, ਜਿਵੇਂ ਲਹਿਣਾ ਨਾਨਕ ਦਾ ਰੂਪ ਬਣ ਗਿਆ ਸੀ। ਲਹਿਣਾ ਗੁਰੂ ਅੰਗਦ ਦੇਵ ਮਹਾਰਾਜ, ਜਿਨ੍ਹਾਂ ਦਾ ਨਾਮ ਸੀ ਲਹਿਣਾ, ਭਾਈ ਲਹਿਣਾ, ਭਾਈ ਲਹਿਣਾ ਨਾਨਕ ਦੇ ਨਾਲ ਮਿਲ ਕੇ ਉਹਨਾਂ ਨੂੰ ਫੋਲੋ ਕਰਕੇ ਤੇ ਉਹਨਾਂ ਦਾ ਰੂਪ ਹੋ ਗਿਆ, ਦੂਜੇ ਨਾਨਕ ਬਣ ਗਏ ਸੀ। ਇਦਾਂ ਅਸੀਂ ਸਤ ਗੁਰ ਕੀ ਬਾਣੀ, ਸਤ ਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਅਸੀਂ ਗੁਰਬਾਣੀ ਨੂੰ ਪੜ੍ਹ ਕੇ, ਗੁਰਬਾਣੀ ਦੇ ਗੁਣਾਂ ਨੂੰ ਧਾਰਨ ਕਰਕੇ ਗੁਰਬਾਣੀ ਦਾ ਰੂਪ ਹੋ ਜਾਂਗੇ ਤਾਂ ਅਸੀਂ ਨਾਨਕ ਦਾ ਰੂਪ ਹੋ ਜਾਂਗੇ। ਜੇ ਨਾਨਕ ਦਾ ਰੂਪ ਹੋ ਗਏ ਤਾਂ ਸਮਝ ਲਓ ਅਸੀਂ ਰੱਬ ਦਾ ਰੂਪ ਹੋ ਜਾਂਗੇ। ਸਾਨੂੰ ਕਿਤੋਂ ਬਾਹਰਲੇ ਪਾਸੇ ਕਿਸੇ ਰੱਬ ਨੂੰ, ਕਿਸੇ ਸਾਧ ਨੂੰ, ਕਿਸੇ ਸੰਤ ਨੂੰ ਮਿਲਣ ਦੀ ਲੋੜ ਨਹੀਂ। ਅਸੀਂ ਸਾਧ ਆਪ ਬਣਨਾ, ਸੰਤ ਆਪ ਬਣਨਾ ਤੇ ਰੱਬ ਦਾ ਰੂਪ ਵੀ ਆਪ ਬਣਨਾ। ਗੁਣ ਧਾਰਨ ਕਰਕੇ, ਜਿਹੋ ਜਿਹੇ ਤੁਸੀਂ ਗੁਣ ਧਾਰਨ ਕਰ ਲਓਗੇ ਉਹੇ ਜਿਹੇ ਬਣ ਜਾਓਗੇ। ਸੋ ਇਸ ਕਰਕੇ ਭਾਈ ਊਂਧੇ ਭਾਂਡਾ ਕਸ ਨਾ ਸਮਾਵੈ, ਸੀਧਾ ਅੰਮ੍ਰਿਤ ਪਵੈ ਨਿਹਾਰ। ਤੁਸੀਂ ਭਾਂਡਾ ਮੂਧਾ ਮਾਰ ਕੇ ਬਾਰਿਸ਼ ਦੇ ਵਿੱਚ ਰੱਖ ਦਿਓ ਤੇ ਬਾਰਿਸ਼ ਭਾਵੇਂ ਦਸ ਦਿਨ ਵੀਹ ਦਿਨ ਪਈ ਜਾਵੇ, ਪਰ ਉਹ ਭਾਂਡੇ ਦੇ ਵਿੱਚ ਕੁਛ ਨਹੀਂ ਪੈਂਦਾ, ਖਾਲੀ ਦਾ ਖਾਲੀ ਰਹਿ ਜਾਣਾ। ਇਵੇਂ ਜਿਵੇਂ ਗੁਰੂ ਦਾ ਗਿਆਨ, ਜੇ ਸਾਡਾ ਹਿਰਦੇ ਦਾ ਭਾਂਡਾ ਮੂਧਾ, ਭਾਵ ਅਸੀਂ ਗਿਆਨ ਲੈਣਾ ਨਹੀਂ ਚਾਹੁੰਦੇ, ਫਿਰ ਸਾਡੇ ਪੱਲੇ ਕੁਛ ਨਹੀਂ ਪੈਣਾ। ਜੇ ਅਸੀਂ ਗਿਆਨ ਦੇ ਪਾਤਰ ਬਣਨਾ ਹੀ ਨਦਰੀ, ਨਜ਼ਰ ਆਪਣੇ ਆਪ ਤੇ ਨਜ਼ਰ ਕਰਨੀ, ਮਿਹਰ ਕਰਨੀ। ਇਸ ਤਰ੍ਹਾਂ ਭਾਈ ਗਿਆਨ ਦਾ ਪਾਤਰ ਬਣ ਕੇ ਤੁਸੀਂ ਉਸ ਦੇ ਨਾਲ ਇੱਕ ਮਿੱਕ ਹੋ ਸਕਦੇ ਹੋ, ਉਹਦਾ ਰੂਪ ਹੋ ਸਕਦੇ ਹੋ। ਅੰਤ ਫਿਰ ਵੀ ਨਹੀਂ ਪਾਇਆ ਜਾਣਾ। ਨਦੀਆਂ ਤੇ ਨਾਲੇ ਸਮੁੰਦਰ ਦੇ ਵਿੱਚ ਜਾ ਕੇ ਇੱਕ ਤਾਂ ਹੋ ਸਕਦੇ ਨੇ, ਪਰ ਸਮੁੰਦਰ ਦੀ ਡੂੰਘਾਈ ਨਹੀਂ ਮਾਪ ਸਕਦੇ, ਸਮੁੰਦਰ ਨੂੰ ਜਾਣ ਨਹੀਂ ਸਕਦੇ ਵੀ ਸਮੁੰਦਰ ਕਿੱਡਾ ਵੱਡਾ ਹੈ। ਇਸ ਕਰਕੇ ਅਸੀਂ ਉਸ ਦਾ ਕਰਤੇ ਦਾ, ਉਸ ਗੁਰੂ ਦਾ ਰੂਪ ਹੋਈਏ। ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।